ਕਬੱਡੀ ਦਾ ਪਲੇਅਰ, ਚੋਟੀ ਦਾ ਖਿਡਾਰੀ, ਜੋ ਕਿੱਥੇ ਗਰਾਊਂਡਾਂ ਦੇ ਵਿੱਚ ਟਰੋਫੀਆਂ ਜਿੱਤ ਕੇ ਘਰ ਦੇ ਵਿੱਚ ਮੁੜਦਾ ਸੀ, ਇੱਕ ਇਹੋ ਜਿਹੀ ਘਟਨਾ ਵਾਪਰੀ ਜਿਸ ਦੇ ਕਰਕੇ ਕਿ ਇਸ ਨੌਬਤ ਤੱਕ ਆਇਆ। ਇੰਸੀਡੈਂਟ ਹੋਇਆ ਸੀਗਾ ਇਹਨਾਂ ਦੇ ਨਾਲ, ਕਿੰਨਾ ਚਿਰ ਹੋ ਗਿਆ ਇਸ ਤਰੀਕੇ ਨਾਲ ਬੈੱਡ ਤੇ ਪਏ?
ਇਹਨੂੰ ਸਵਾ ਸਾਲ ਤੋਂ ਉੱਤੇ ਹੋ ਗਿਆ ਜੀ, ਘੱਟੋ ਘੱਟ ਪੰਦਰਾਂ ਮਹੀਨੇ ਤੋਂ ਵੀ ਵੱਧ ਹੋ ਗਏ ਇਹਨੂੰ ਬੈੱਡ 'ਤੇ ਪਏ ਨੂੰ।
ਜੀ।
ਅਤੇ ਬਾਕੀ ਐਕਸੀਡੈਂਟ ਨਹੀਂ ਆਪਾਂ ਇਹਨੂੰ ਕਹਿ ਸਕਦੇ, ਇਹ ਤਾਂ ਮਿਲ ਜੁਲ ਕੇ ਇਹਨਾਂ ਨੇ ਰੰਜਿਸ਼ ਕੀਤੀ ਹੈ ਜੀ। ਪਹਿਲਾਂ ਗੱਡੀ ਮਾਰ ਕੇ ਸਿੱਟ ਲਿਆ, ਫਿਰ ਦੁਬਾਰੇ ਕੋਈ ਤੇਜ਼ ਧਾਰ ਹਥਿਆਰ ਨਾਲ ਵਾਰ ਕੀਤਾ, ਰੱਬ ਜਾਣੇ ਗੱਡੀ ਦੁਬਾਰੇ ਉਹਨਾਂ ਨੇ ਚੜ੍ਹੀ, ਇਹ ਸਾਨੂੰ ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ ਜੀ।
ਹੂੰ। ਜਿਹੜੇ ਪੁੱਤ ਨੂੰ ਆਪ ਹੱਥੀਂ ਚੂਰੀਆਂ ਕੁੱਟ ਕੇ ਖਵਾਈਆਂ ਹੋਣ, ਇਸ ਤਰੀਕੇ ਨਾਲ ਹੋਵੇ ਤਾਂ ਮੈਨੂੰ ਲੱਗਦਾ ਦਿਲ ਨੂੰ ਬਹੁਤ ਜ਼ਿਆਦਾ ਦੁੱਖ
ਦੁੱਖ ਤਾਂ ਪਹੁੰਚਦਾ ਹੀ ਆ।
ਜੀ।
ਹਾਂਜੀ, ਹਿੰਮਤ ਰੱਖਣੀ ਬਹੁਤ ਔਖੀ ਹੈ ਜੀ। ਕਹਿ ਤਾਂ ਦਿੰਦੇ ਸਾਰੇ ਮਾਂ ਧੰਨ ਵਾ, ਪਰ ਧੰਨ ਬਣਨਾ ਬਹੁਤ ਔਖਾ। ਸਾਰਾ ਦਿਨ ਮੈਂ ਉਹਨੂੰ ਇਹ ਹਾਲਤ 'ਚ ਦੇਖਦੀ ਹਾਂ, ਮੇਰੇ ਅੰਦਰਾਂ ਫਿਰ ਦੁਰਸੀਸਾਂ ਹੀ ਦਿੰਦੀਆਂ ਨੇ ਬੈਰੀਆਂ ਨੂੰ।
ਨੌਜਵਾਨ ਪੁੱਤ ਜਦੋਂ ਮਾਂ ਪਿਓ ਦੀ ਅੱਖਾਂ ਦੇ ਅੱਗੇ ਖੇਡਦੇ ਕੁੱਦਦੇ ਜਾਂ ਉਚਾਈਆਂ ਛੂੰਹਦੇ ਹੁੰਦੇ ਨੇ ਤਾਂ ਬਹੁਤ ਖੁਸ਼ ਹੁੰਦੀ ਦਿਲ ਦਿਲ ਬਹੁਤ ਖੁਸ਼ ਹੁੰਦਾ, ਪਰ ਇਸ ਤਰੀਕੇ ਨਾਲ ਇਹ ਹਾਲਾਤ ਬਣ ਗਏ ਜੋ।
ਸਾਡਾ ਦਿਲ ਪੁੱਛਿਆ ਜਾਣਦਾ ਜੀ, ਹੁਣ ਅਸੀਂ ਕਿਹੜੇ ਹਾਲਾਤਾਂ 'ਚ ਅਸੀਂ ਗੁਜ਼ਰ ਰਹੇ ਹਾਂ। ਸਾਡੇ ਪੁੱਤ ਨੇ ਹੁਣ ਨੂੰ canada ਦੋ ਵਾਰੀ ਜਾ ਆਉਣਾ ਸੀਗਾ ਜੀ, ਹੁਣ ਇਹ ਜੱਦਾ ਬੈੱਡ 'ਤੇ ਪਿਆ ਵਾ ਜੀ।
ਹੂੰ।
canada ਜਾਣਾ ਸੀਗਾ ਜੀ ਇਹਨੇ, ਬਸ ਦੋ ਦਿਨ ਬਾਅਦ canada ਜਾਣਾ ਸੀਗਾ ਅਤੇ ਪੰਦਰਾਂ ਜੂਨ ਦੀ ਇਹ ਗੱਲ ਆ, ਪੱਚੀ ਜੂਨ ਨੂੰ ਇਹਦਾ ਮੈਚ ਸੀਗਾ ਸਰੀ ਦੇ ਵਿੱਚ, ਜਿਹੜਾ ਇਹਨੇ ਉੱਥੇ ਜਾ ਕੇ ਖੇਡਣਾ ਸੀਗਾ ਜੀ।
ਅੱਛਾ ਜੀ। ਹੂੰ।
ਇਹ ਮੈਚ ਇਹਨੇ ਖੇਡਣਾ ਸੀਗਾ ਜੀ ਜਾ ਕੇ ਪੱਚੀ ਜੂਨ ਨੂੰ ਉੱਥੇ।
ਕੋਈ ਵੀ ਗੱਲਬਾਤ ਨਹੀਂ ਸੀਗੀ, ਕੋਈ ਵੀ ਗੱਲਬਾਤ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਸੀ ਸਾਡੀ। ਕੀ ਪਤਾ ਉਹਨਾਂ ਦੇ ਮਨ ਦੇ ਵਿੱਚ ਕੀ ਸੀਗੀ ਪੂਰੀ ਜਿਹੜੀ। ਇੱਦਾਂ ਮੈਂ ਕਹਿਣਾ ਚਾਹੁੰਦੀ ਹਾਂ ਬਈ ਜਦੋਂ ਮੇਰਾ ਪੁੱਤ ਘਰੋਂ ਗਿਆ ਵਾ, ਇਹ ਸਾਨੂੰ ਪਤਾ ਸੀ ਜਾਂ ਯਾਰਾਂ ਦੋਸਤਾਂ ਨੂੰ ਪਤਾ ਸੀਗਾ।
ਮੈਂ ਖਾਰ ਹੀ ਖਾ ਗਏ, ਜਿਵੇਂ ਜੈਲਸ ਨਹੀਂ ਹੁੰਦੀ ਵੀ ਇਹ canada ਵੀ ਅਸੀਂ ਜਾਣ ਨਹੀਂ ਦੇਣਾ। ਉਹ ਪਹਿਲਾਂ ਵੀ ਇਹਨੂੰ ਕਹਿੰਦੇ ਸੀ ਤੈਨੂੰ ਅਸੀਂ ਕੌਡੀ ਨਹੀਂ ਖੇਡਣ ਦੇਣੀ, ਤੈਨੂੰ ਤੇਰੀਆਂ ਲੱਤਾਂ ਤੋੜਾਂਗੇ, ਰਿਕਾਰਡਿੰਗਾਂ ਪਈਆਂ ਸਾਡੇ ਕੋਲ, ਤੈਨੂੰ ਟੋਕਰੇ 'ਚ ਪਾ ਕੇ ਲੈ ਜਾਂਗੇ ਤੈਨੂੰ, ਐਂ ਬਹੁਤ ਗੱਲਾਂ ਕਰਦੇ ਸੀ ਉਹ।
ਹੂੰ।
ਕੁਛ ਕੁ ਨਾਲ ਦੇ, ਕੁਛ ਕੁ ਜਿਹੜੇ ਬਹੁਤਿਆਂ ਜ਼ਿਆਦਿਆਂ ਦੇ ਫੋਨ ਚੱਲਦੇ ਜਦੋਂ ਹੋਸਪਿਟਲ ਦੇ ਵਿੱਚ, ਹੁਣ ਮੈਂ ਨਾਂ ਨਹੀਂ ਲੈਣਾ ਹੈਗਾ, ਬਹੁਤ ਮੁੰਡੇ ਸੀਗੇ ਜਿਹੜੇ ਪਿੱਛੇ ਗਏ, ਉਹਨਾਂ ਨੇ ਮਤਲਬ ਦੱਸਿਆ ਵੀ ਮੇਰਾ ਵੀ ਫੋਨ ਗਿਆ, ਮੈਂ ਵੀ ਫੋਨ ਕਰਿਆ ਭੇਰੀ ਨੂੰ, ਮੈਂ ਵੀ ਫੋਨ ਕਰਿਆ।
ਜੀ। ਜੀ।
ਹੁਣ ਕੀ ਪਤਾ ਵੀ ਕਿਹਨੇ ਗਾਹਾਂ ਕਿਹਨੂੰ ਦੱਸਿਆ ਵਾ।
ਕਿਹੜੇ ਕਿਹੜੇ ਚਾਅ ਜਿਹੜੇ ਅਧੂਰੇ ਰਹਿ ਗਏ?
ਸਾਰੇ ਚਾਅ ਹੁਣ ਮਾਵਾਂ ਨੂੰ ਮੰਗਣ ਵਿਆਹੁਣ ਦਾ ਹੁੰਦਾ, ਦੇ ਦੇਖਣ ਦਾ ਹੁੰਦਾ ਵੀ ਸਾਡੇ ਵੀ ਪਰਿਵਾਰ ਵਧੇ, ਬੱਚੇ ਬਾਲ ਬੱਚੇ ਖੇਡਣ ਵਿਹੜੇ 'ਚ, ਇਹੀ ਚਾਅ ਹੁੰਦਾ ਮਾਵਾਂ ਨੂੰ ਤਾਂ ਵੀ ਮੈਂ ਵੀ ਕਦੇ ਪੁੱਤ ਵਿਆਹਾਂ, ਦੇਖਾਂ, ਸਭ ਦੇ ਦੇਖਦੀ ਹਾਂ।
ਹੂੰ। ਹੂੰ। ਹੂੰ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇੱਕ ਇਹੋ ਜਿਹੀ ਕਹਾਣੀ ਲੈ ਕੇ ਆਇਆ, ਇੱਕ ਇਹੋ ਜਿਹੀ ਇਨਸਪੀਰੇਸ਼ਨ ਤੁਹਾਡੇ ਵਾਸਤੇ ਲੈ ਕੇ ਆਇਆ ਜੋ ਸ਼ਾਇਦ ਤੁਸੀਂ ਸੋਸ਼ਲ ਮੀਡੀਆ ਜਾਂ ਫਿਰ ਫਿਲਮਾਂ ਦੇ ਵਿੱਚ ਕਹਾਣੀ ਦੇਖੀ ਹੋਏਗੀ। ਕਬੱਡੀ ਦਾ ਪਲੇਅਰ, ਚੋਟੀ ਦਾ ਖਿਡਾਰੀ ਜੋ ਕਿੱਥੇ ਗਰਾਊਂਡਾਂ ਦੇ ਵਿੱਚ ਟਰੋਫੀਆਂ ਜਿੱਤ ਕੇ ਘਰ ਦੇ ਵਿੱਚ ਮੁੜਦਾ ਸੀ, ਇੱਕ ਇਹੋ ਜਿਹੀ ਘਟਨਾ ਵਾਪਰੀ ਜਿਸ ਦੇ ਕਰਕੇ ਕਿ ਇਸ ਨੌਬਤ ਤੱਕ ਆਇਆ ਤੇ ਇਸ ਵੇਲੇ ਪਰਿਵਾਰ ਸਾਡੇ ਨਾਲ ਮੌਜੂਦ ਹੈ। ਸਾਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬੀਰੀ ਢਹਿ ਪਈ ਦੇ ਘਰ ਮੌਜੂਦ ਹਾਂ, ਜਿੱਥੇ ਕਿ ਕਿੱਥੇ ਹਮੇਸ਼ਾ ਦੋਸਤਾਂ ਯਾਰਾਂ ਦੀ ਮਹਿਫਲਾਂ ਹੁੰਦੀਆਂ ਸੀ, ਜਦੋਂ ਮੈਡਲ ਜਿੱਤਣੇ, ਟਰੋਫੀਆਂ ਜਿੱਤਣੀਆਂ, ਤੇ ਅੱਜ ਤੁਸੀਂ ਜੇ ਦੇਖ ਰਹੇ ਹੋ ਇਹ ਹਾਲਾਤ ਬਣੇ ਨੇ। ਇਹ ਇਨਸਾਨ ਦੇ ਮਨ ਦੇ ਵਿੱਚ ਜਿਹੜਾ ਕ੍ਰੋਧ ਹੋਵੇ ਜਾਂ ਫਿਰ ਈਰਖਾ ਹੋਵੇ, ਜੈਲਸੀ ਹੋਵੇ, ਉਹ ਸਾਰੀਆਂ ਚੀਜ਼ਾਂ ਦੇ ਕਰਕੇ ਇਹ ਘਟਨਾ ਇਹਨਾਂ ਦੇ ਨਾਲ ਜਿਹੜੀ ਵਾਪਰੀ ਹੈ। ਜਦੋਂ ਇਨਸਾਨ ਕਿਸੇ ਮੁਕਾਮ 'ਤੇ ਪਹੁੰਚ ਜਾਂਦਾ ਤਾਂ ਨਾਲ ਦੇ ਹੀ ਜਿਹੜੇ ਨੇ ਕਈ ਵਾਰੀ ਖਾਰ ਖਾ ਜਾਂਦੇ ਨੇ। ਤਾਂ ਇਸ ਦੇ ਨਾਲ ਜੋ ਘਟਨਾ ਵਾਪਰੀ ਹੈ, ਜੋ ਇਸ ਦੇ ਨਾਲ ਇੰਸੀਡੈਂਟ ਹੋਇਆ, ਐਕਸੀਡੈਂਟ ਹੋਇਆ, ਇਹ ਪਿੰਡ ਦੇ ਵਿੱਚ ਹੀ ਜਿਹੜੇ ਨੌਜਵਾਨਾਂ ਦੇ ਵੱਲੋਂ ਕੀਤਾ ਗਿਆ। ਤੇ ਤੁਸੀਂ ਇਹ ਹਾਲਾਤ ਦੇਖ ਰਹੇ ਹੋ ਜੋ ਇਸ ਦੇ ਬਣ ਗਏ ਨੇ, ਪਰ ਰੱਬ ਨੇ ਚਾਹਿਆ ਤਾਂ ਇਹ ਜਲਦ ਹੀ ਤੁਹਾਨੂੰ ਫਿਰ ਉਸੇ ਤਰੀਕੇ ਨਾਲ ਗਰਾਊਂਡਾਂ ਦੇ ਵਿੱਚ ਕਬੱਡੀ ਦੇ ਵਿੱਚ ਧੂਮਾਂ ਪਾਉਂਦੇ ਨਜ਼ਰ ਆਉਣਗੇ। ਸਾਡੇ ਨਾਲ ਪਿਤਾ ਜੀ ਉਹਨਾਂ ਦੇ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਬਸ।
ਕੀ ਇੰਸੀਡੈਂਟ ਹੋਇਆ ਸੀਗਾ ਇਹਨਾਂ ਦੇ ਨਾਲ, ਕਿੰਨਾ ਚਿਰ ਹੋ ਗਿਆ ਇਸ ਤਰੀਕੇ ਨਾਲ ਬੈਠੇ ਪਏ?
ਇਹਨੂੰ ਸਵਾ ਸਾਲ ਤੋਂ ਉੱਤੇ ਹੋ ਗਿਆ ਜੀ, ਘੱਟੋ ਘੱਟ ਪੰਦਰਾਂ ਮਹੀਨੇ ਤੋਂ ਵੀ ਵੱਧ ਹੋ ਗਏ ਇਹਨੂੰ ਬੈੱਡ 'ਤੇ ਪਏ ਨੂੰ।
ਜੀ
ਅਤੇ ਬਾਕੀ ਐਕਸੀਡੈਂਟ ਨਹੀਂ ਆਪਾਂ ਇਹਨੂੰ ਕਹਿ ਸਕਦੇ, ਇਹ ਤਾਂ ਮਿਲ ਜੁਲ ਕੇ ਇਹਨਾਂ ਨੇ ਰੰਜਿਸ਼ ਕੀਤੀ ਹੈ ਜੀ, ਜਾਣ ਬੁੱਝ ਕੇ ਗੱਡੀ ਮਾਰੀ ਹੈ।
ਜੀ
ਐਕਸੀਡੈਂਟ ਤਾਂ ਹੁੰਦਾ ਅਚਾਨਚੱਕ, ਇਹ ਤਾਂ ਜਾਣ ਬੁੱਝ ਕੇ ਗੱਡੀ ਮਾਰੀ ਹੈ ਜੀ ਵਿੱਚ।
ਬਿਲਕੁਲ ਜੀ। ਹੂੰ
ਪਹਿਲਾਂ ਗੱਡੀ ਮਾਰ ਕੇ ਸਿੱਟ ਲਿਆ, ਫਿਰ ਦੁਬਾਰੇ ਕੋਈ ਤੇਜ਼ ਧਾਰ ਹਥਿਆਰ ਨਾਲ ਵਾਰ ਕੀਤਾ, ਰੱਬ ਜਾਣੇ ਗੱਡੀ ਦੁਬਾਰੇ ਉਹਨਾਂ ਨੇ ਚੜ੍ਹੀ।
ਹੂੰ
ਇਹ ਸਾਨੂੰ ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ ਜੀ।
ਹੂੰ
ਬਾਕੀ ਜਿਵੇਂ ਸਾਨੂੰ ਨਾਲ ਦੇ ਬੰਦੇ ਦੱਸਦੇ, ਅਸੀਂ ਤਾਂ ਉਵੇਂ ਹੀ ਤੁਹਾਨੂੰ ਦੱਸੀ ਜਾਂਦੇ ਹਾਂ ਵੀ ਉਹਨਾਂ ਨੇ ਗੱਡੀ ਵਿੱਚ ਮਾਰ ਕੇ ਸਿੱਟ ਲਿਆ, ਫਿਰ ਬਾਅਦ 'ਚ ਦੁਬਾਰੇ ਗੱਡੀ ਬੈਕ ਕਰਕੇ ਚਾੜ੍ਹੀ ਆ।
ਇਹ ਮੰਨਣਾ ਕਿੰਨਾ ਕੁ ਮੁਸ਼ਕਿਲ ਲੱਗਿਆ, ਕਿਉਂਕਿ ਨੌਜਵਾਨ ਪੁੱਤ ਜਦੋਂ ਮਾਂ ਪਿਓ ਦੀ ਅੱਖਾਂ ਦੇ ਅੱਗੇ ਖੇਡਦੇ ਕੁੱਦਦੇ ਜਾਂ ਉਚਾਈਆਂ ਛੂੰਹਦੇ ਹੁੰਦੇ ਨੇ ਤਾਂ ਬਹੁਤ ਖੁਸ਼ ਹੁੰਦੀ ਦਿਲ ਦਿਲ ਬਹੁਤ ਖੁਸ਼ ਹੁੰਦਾ, ਪਰ ਇਸ ਤਰੀਕੇ ਨਾਲ ਇਹ ਹਾਲਾਤ ਬਣ ਗਏ ਜੋ।
ਇੱਦਾਂ ਸਾਡਾ ਦਿਲ ਪੁੱਛਿਆ ਜਾਣਦਾ ਜੀ ਹੁਣ ਅਸੀਂ ਕਿਹੜੇ ਹਾਲਾਤਾਂ 'ਚ ਅਸੀਂ ਗੁਜ਼ਰ ਰਹੇ ਹਾਂ। ਸਾਡੇ ਪੁੱਤ ਨੇ ਹੁਣ ਨੂੰ canada ਦੋ ਵਾਰੀ ਜਾ ਆਉਣਾ ਸੀਗਾ ਜੀ, ਹੁਣ ਇਹ ਜਦਾਂ ਬੈੱਡ 'ਤੇ ਪਿਆ ਵਾ ਜੀ।
ਹੂੰ ਅੱਛਾ, ਉਦੋਂ canada ਜਾਣ ਦਾ ਬਣਿਆ ਸੀ ਹਿਸਾਬ।
canada ਜਾਣਾ ਸੀਗਾ ਜੀ ਇਹਨੇ, ਬਸ ਦੋ ਦਿਨ ਬਾਅਦ canada ਜਾਣਾ ਸੀਗਾ ਅਤੇ ਪੰਦਰਾਂ ਜੂਨ ਦੀ ਇਹ ਗੱਲ ਆ, ਪੱਚੀ ਜੂਨ ਨੂੰ ਇਹਦਾ ਮੈਚ ਸੀਗਾ ਸਰੀ ਦੇ ਵਿੱਚ, ਜਿਹੜਾ ਇਹਨੇ ਉੱਥੇ ਜਾ ਕੇ ਖੇਡਣਾ ਸੀਗਾ ਜੀ।
ਅੱਛਾ ਜੀ। ਹੂੰ
ਇਹ ਮੈਚ ਇਹਨੇ ਖੇਡਣਾ ਸੀਗਾ ਜੀ ਜਾ ਕੇ ਪੱਚੀ ਜੂਨ ਨੂੰ ਉੱਥੇ।
ਤੇ ਜਿਹੜੇ ਜਿਨ੍ਹਾਂ ਨੇ ਇਹ ਐਕਸੀਡੈਂਟ ਕੀਤਾ ਹੈ ਜਾਂ ਸਾਜ਼ਿਸ਼ ਜਿਹੜੀ ਬਣਾਈ ਗਈ, ਕੀ ਲੱਗਦਾ ਕੀ ਕਾਰਨ ਹੋ ਸਕਦਾ, ਕੀ ਖਾਰ ਖਾ ਗਏ ਕਿ canada ਤੱਕ ਪਹੁੰਚ ਗਿਆ?
ਬਸ ਖਾਰ ਹੀ ਖਾ ਕੇ ਕਹਿ ਲਓ ਜੀ ਆਪਾਂ, ਕੋਈ ਦੁਸ਼ਮਣੀ ਤਾਂ ਮੇਰੇ ਬੱਚੇ ਦੀ ਹੈ ਨਹੀਂ ਸੀ ਕਿਸੇ ਨਾਲ, ਮੈਂ ਖਾਰ ਹੀ ਖਾ ਕੇ, ਜਿਵੇਂ ਜੈਲਸ ਨਹੀਂ ਹੁੰਦੀ ਵੀ ਇਹ canada ਵੀ ਅਸੀਂ ਜਾਣ ਨਹੀਂ ਦੇਣਾ।
ਜੀ।
ਉਹ ਪਹਿਲਾਂ ਵੀ ਇਹਨੂੰ ਕਹਿੰਦੇ ਸੀ ਤੈਨੂੰ ਅਸੀਂ ਕੌਡੀ ਨਹੀਂ ਖੇਡਣ ਦੇਣੀ, ਤੈਨੂੰ ਤੇਰੀਆਂ ਲੱਤਾਂ ਤੋੜਾਂਗੇ, ਰਿਕਾਰਡਿੰਗਾਂ ਪਈਆਂ ਸਾਡੇ ਕੋਲ, ਤੈਨੂੰ ਟੋਕਰੇ 'ਚ ਪਾ ਕੇ ਲੈ ਜਾਂਗੇ, ਤੈਨੂੰ ਐਂ ਬਹੁਤ ਗੱਲਾਂ ਕਰਦੇ ਸੀ ਉਹ।
ਹੂੰ
ਇਹ ਕਹਿੰਦਾ ਚੱਲ ਨਸ਼ੇੜੀ ਬੰਦੇ ਇਹਨਾਂ ਨੇ ਕੀ ਕਰਨਾ ਜੀ, ਬਸ ਇਹਨੇ ਬਸ ਗੱਲ ਗੋਲੀ ਨਹੀਂ ਹੈਗੀ।
ਹੂੰ
ਬਾਕੀ ਪਤਾ ਸੱਚੀ ਇੱਦਾਂ ਕਰ ਜਾਣਗੇ।
ਹੂੰ ਤੇ ਜਦੋਂ ਤੁਸੀਂ ਹਸਪੀਟਲ ਐਡਮਿਟ ਕਰਾਇਆ ਸੀਗਾ, ਕੀ ਇਲਾਜ ਦੇ ਵਿੱਚ ਡਾਕਟਰਾਂ ਦੇ ਵੱਲੋਂ ਜਵਾਬ ਵਗੈਰਾ ਦਿੱਤੇ ਗਏ ਸੀ? ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ ਅ, ਲੱਤ ਕੱਟਣੀ ਪਈ ਹੈ, ਉਹ ਸਾਰਾ ਕਿਵੇਂ ਮਤਲਬ ਪ੍ਰੋਸੀਜਰ ਕੀ ਚੱਲਿਆ ਸੀ ਇਲਾਜ ਦੇ ਵਿੱਚ?
ਹਾਂਜੀ, ਡਾਕਟਰਾਂ ਨੇ ਪਹਿਲਾਂ ਜਵਾਬ ਦੇ ਦਿੱਤਾ ਸੀਗਾ ਜੀ, ਕਹਿੰਦੇ ਵੀ ਵੀ ਨਹੀਂ ਵੀ ਕੋਸ਼ਿਸ਼ ਕਰ ਲੈਂਦੇ ਹਾਂ, ਕੋਸ਼ਿਸ਼ ਵੀ ਤਾਂ ਕਰਾਂਗੇ ਵੀ ਜੇ ਤੁਸੀਂ ਇੰਨਾ ਖਰਚਾ ਕਰ ਸਕਦੇ ਹੋ, ਵੀ ਲੱਖ ਡੇਢ ਲੱਖ ਰੁਪਈਆ ਡੇਲੀ ਦਾ ਖਰਚਾ ਆਊਗਾ, ਵੀ ਜੇ ਇੰਨਾ ਖਰਚਾ ਕਰੋਗੇ ਤਾਂ ਵੀ ਕੋਸ਼ਿਸ਼ ਕਰ ਲੈਂਦੇ, ਨਹੀਂ ਤਾਂ ਕੋਸ਼ਿਸ਼ ਕਰਨੀ ਵੀ ਨਾਕਾਮ ਆ, ਵੀ ਹੈ ਤਾਂ ਹੈ ਨਹੀਂ ਇਹ।
ਹੂੰ। ਅੱਛਾ ਜੀ।
ਡਾਕਟਰ ਆਹ ਜਵਾਬ ਦਿੰਦੇ ਜੀ ਸਾਨੂੰ।
ਇਹ ਤੁਹਾਨੂੰ ਪਹਿਲਾਂ ਹੀ, ਪਹਿਲਾਂ ਜਦੋਂ ਐਡਮਿਟ ਕਰਾਇਆ ਸੀ ਉਦੋਂ ਹੀ ਜਵਾਬ ਦੇ ਦਿੱਤਾ ਸੀਗਾ?
ਹਾਂਜੀ ਹਾਂਜੀ ਹਾਂਜੀ, ਉਦੋਂ ਹੀ ਜਵਾਬ ਦਿੱਤਾ ਸੀ, ਕਹਿੰਦੇ ਵੀ ਲੈ ਜਾਓ, ਵੀ ਹੈ ਤਾਂ ਹੈ ਨਹੀਂ ਇਹ, ਵੀ ਕੋਸ਼ਿਸ਼ ਕਰ ਲੈਂਦੇ ਅਸੀਂ ਅਤੇ ਵੀ ਇੰਨਾ ਤੁਸੀਂ ਖਰਚਾ ਝੱਲ ਨਹੀਂ ਸਕਦੇ। ਅਸੀਂ ਕਿਹਾ ਵੀ ਤੁਸੀਂ ਬੱਚਾ ਤਾਂ ਸਾਡਾ ਸਾਂਭੋ, ਬੱਚਾ ਸਾਂਭੋ ਸਾਡਾ, ਕੋਈ ਨਹੀਂ, ਉਹ ਤਾਂ ਸਾਡੀ ਜ਼ਿੰਮੇਵਾਰੀ ਆ, ਖਰਚਾ ਤੁਹਾਨੂੰ ਖਰਚਾ ਦੇ ਕੇ ਲਿਜਾਵਾਂਗੇ ਅਸੀਂ।
ਹੂੰ। ਹੂੰ।
ਬਾਕੀ ਮੈਂ ਤਾਂ ਉਸ ਦਿਨ ਡਿਊਟੀ 'ਤੇ ਸੀਗਾ ਜੀ, ਮੇਰਾ ਭਰਾ ਸੀਗਾ ਮੇਰੇ ਤੋਂ ਛੋਟਾ, ਅਤੇ ਫਿਰ ਉਹਨੇ ਕਿਹਾ, ਕਹਿੰਦਾ ਤੁਸੀਂ ਬੱਚੇ ਦਾ ਸਾਡੇ ਦਾ ਇਲਾਜ ਸ਼ੁਰੂ ਕਰੋ, ਵੀ ਪੈਸਾ ਤੁਹਾਨੂੰ ਦੇਵਾਂਗੇ ਸਵੇਰ ਨੂੰ, ਕੋਈ ਨਹੀਂ, ਵੀ ਤੁਸੀਂ ਇਲਾਜ ਕਰੋ ਸਾਡੇ ਬੱਚੇ ਦਾ।
ਹੂੰ। ਹੂੰ। ਹੂੰ।
ਫਿਰ ਉਹ ਉਹਨਾਂ ਨੇ ਇਲਾਜ ਸ਼ੁਰੂ ਕੀਤਾ ਜੀ। ਹਾਂਜੀ।
ਤੇ ਜਦੋਂ ਹਸਪਤਾਲ 'ਚ ਐਡਮਿਟ ਕਰਾਇਆ ਸੀ, ਕਿੰਨੇ ਦੇਰ ਉੱਥੇ ਹਸਪੀਟਲ 'ਚ ਹੀ ਰਹੇ ਸੀ ਤੁਸੀਂ?
ਇਹ ਜੀ ਜਦੋਂ ਹਸਪਤਾਲ ਦਾਖਲ ਕਰਾਇਆ, ਤਿੰਨ ਮਹੀਨੇ ਉੱਥੇ ਰਿਹਾ ਅਤੇ ਉਦੋਂ ਬਾਅਦ ਉਹਨਾਂ ਨੇ ਛੁੱਟੀ ਦੇ ਦਿੱਤੀ ਸੀਗੀ, ਅਤੇ ਫਿਰ ਕਿਤੇ ਪੰਜੀ ਦਿਨੀ, ਕਿਤੇ ਦਸੀਂ ਦਿਨੀ, ਹਫ਼ਤੇ ਬਾਅਦ ਇੱਦਾਂ ਲਿਜਾਂਦੇ ਰਹੇ ਇਹਨੂੰ, ਚੈੱਕਅਪ ਕਰਾਉਂਦੇ ਰਹੇ, ਕਿ ਉਦੋਂ ਡਿਸਕੋਚਮੀ ਵੀ ਲੱਗੀ ਸੀਗੀ ਅਤੇ ਸਾਰੀਆਂ ਪਾਈਪਾਂ ਉਵੇਂ ਲੱਗੀਆਂ ਸੀ, ਉਵੇਂ ਹੀ ਉਹਨਾਂ ਨੇ ਫਿਰ ਛੁੱਟੀ ਦੇ ਦਿੱਤੀ ਸੀਗੀ।
ਹੂੰ। ਹੂੰ। ਹੂੰ।
ਫਿਰ ਡਿਸਕੋਟਮੀ ਜਦੋਂ ਕਢਾ ਕੇ ਆਏ, ਫਿਰ ਉਦੋਂ ਵੀ ਰਿਹਾ ਦਸ ਕੁ ਦਿਨ
ਅੱਛਾ ਜੀ। ਹੂੰ।
ਅਤੇ ਦੁਬਾਰੇ।
ਹੁਣ ਗੱਲਬਾਤ ਕਰਦੇ, ਕੋਈ ਰਿਸਪੌਂਸ ਕਰਦੇ? ਕਿਉਂਕਿ ਤੁਸੀਂ ਦੱਸਿਆ ਵੀ ਛੇ ਸੱਤ ਮਹੀਨੇ ਤਾਂ ਬਿਲਕੁਲ ਅੱਖਾਂ ਵੀ ਉਸੇ ਤਰੀਕੇ ਨਾਲ ਬੰਦ ਰੱਖੀਆਂ ਡਾਕ
ਹਾਂਜੀ ਹਾਂਜੀ, ਨਹੀਂ ਹੁਣ ਮਾੜੀ ਜਿਹੀ ਹਿੱਲ ਜੁਲ ਲੱਗ ਗਿਆ ਜੀ ਕਰਨ, ਹੁਣ ਜਾਣੀ ਗੱਲ ਸਮਝਣ ਲੱਗ ਗਿਆ ਸਾਡੀ, ਬੋਲੇ ਨਹੀਂ ਹੈਗੇ ਅਜੇ, ਅਤੇ ਡਾਕਟਰ ਕਹਿੰਦਾ ਬੋਲ ਪਊਗਾ ਜੀ, ਵੀ ਹੁਣ ਸਮਝਣ ਲੱਗ ਗਿਆ, ਬੋਲਣ ਵੀ ਲੱਗ ਜੂਗਾ ਜੀ।
ਹੂੰ। ਉਹੀ ਡਾਕਟਰ ਜਿਨ੍ਹਾਂ ਨੇ ਪਹਿਲਾਂ?
ਹਾਂਜੀ ਹਾਂਜੀ, ਉਹੀ ਡਾਕਟਰ ਜਿਹੜੇ ਕਹਿੰਦੇ ਸੀ ਉਮੀਦ ਨਹੀਂ, ਉਹੀ ਹੁਣ ਕਹਿੰਦੇ ਵੀ ਸਾਡੀ ਗਰੰਟੀ ਆ ਵੀ ਬੋਲੂਗਾ ਜੀ ਇਹ ਇੱਕ ਦਿਨ ਜ਼ਰੂਰ।
ਅੱਛਾ ਜੀ।
ਬਾਕੀ ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਉਹ ਦਿਨ ਜਲਦੀ ਲਿਆਵੇ ਜਿੱਦਣ ਸਾਡਾ ਪੁੱਤ ਬੋਲੇ ਸਾਨੂੰ।
ਹੂੰ। ਜੀ।
ਹਾਂਜੀ।
ਜੇ ਪਹਿਲਾਂ ਦੀ ਗੱਲਾਂ ਜੇ ਅਸੀਂ ਦੇਖੀਏ, ਜਦੋਂ ਅ, ਇਹ ਖੇਡਣ ਵਾਸਤੇ ਜਾਂਦੇ ਸੀਗੇ, ਕਈ ਵਾਰੀ ਇੱਦਾਂ ਹੁੰਦਾ ਨਾ ਵੀ ਮੁੰਡੇ ਆਪਸ ਯਾਰਾਂ ਦੋਸਤਾਂ ਨਾਲ ਲੇਟ ਲੂਟ ਹੋ ਗਏ ਕਦੀ, ਤੇ ਤੁਹਾਨੂੰ ਕਹਿ ਤਾ ਵੀ ਅੱਜ ਲੇਟ ਆਉਂਗੇ, ਫਿਰ ਉਹ ਉਹੀ ਹਿਸਾਬ ਘਰ ਦਾ ਰਹਿੰਦਾ ਸੀਗਾ, ਮਤਲਬ ਜੋ ਨੌਲੇਜ।
ਹੂੰ। ਹਾਂਜੀ। ਹਾਂਜੀ ਹਾਂਜੀ ਹਾਂਜੀ, ਸਾਨੂੰ ਐਂ ਸੀਗਾ ਨਹੀਂ, ਸਾਡੇ ਪੁੱਤ 'ਤੇ ਸਾਨੂੰ ਵਿਸ਼ਵਾਸ ਸੀ ਪੂਰਾ ਵੀ ਇਹ ਕਿਹੜਾ ਗਲਤ ਥਾਵੇਂ ਜਾਂਦਾ, ਕੌਡੀ ਖੇਡਣ ਜਾਂਦਾ, ਇਹਦੇ ਨਾਲ ਹੁੰਦੇ ਸੀਗੇ ਪੰਜ ਚਾਰ, ਗੱਡੀ 'ਚ ਹੁੰਦੇ ਸੀ, ਸਾਨੂੰ ਕੋਈ ਫਿਕਰ ਹੀ ਨਹੀਂ ਹੁੰਦਾ ਵੀ ਚੱਲ ਕੋਈ ਨਹੀਂ ਲੇਟ ਹੋ ਗਏ। ਮੈਂ ਬਾਰਾਂ ਇੱਕ ਵਜੇ ਤਾਈਂ ਤਾਂ ਅਸੀਂ ਟੀ ਵੀ 'ਚ ਹੀ ਦੇਖਦੇ ਰਹਿੰਦੇ ਸੀ ਇਹਨੂੰ।
ਅੱਛਾ ਜੀ।
ਹਾਂਜੀ, ਮੈਚ ਜਦੋਂ ਫਾਈਨਲ ਹੁੰਦਾ ਸੀ ਬਾਰਾਂ ਸਾਢੇ ਬਾਰਾਂ, ਕਈ ਵਾਰੀ ਇੱਕ ਵੱਜ ਜਾਂਦਾ ਸੀਗਾ, ਅਤੇ ਜਦੋਂ ਇਹਨਾਂ ਨੇ ਇਨਾਮ ਲੈਣਾ ਸਾਰਿਆਂ ਤੋਂ ਅਖੀਰ 'ਚ, ਆ ਜਾਓ ਭਾਈ ਵੀਰੀਏ ਦਾ ਨਾਂ ਲੈਂਦੇ ਸੀ ਵੀ ਇਨਾਮ ਲੈ ਜਾਓ, ਵੀ ਸਾਡਾ ਮਨ ਖੁਸ਼ ਹੁੰਦਾ ਸੀ ਪੂਰਾ ਵੀ ਚੱਲ ਆ ਜਾਓ ਕੋਈ ਨਹੀਂ।
ਹੂੰ।
ਫਿਰ ਸਾਨੂੰ ਐਂ ਹੁੰਦਾ ਸੀ ਵੀ ਹੁਣ ਉੱਥੋਂ ਤੁਰੇ ਆ ਵੀ ਦੋ ਕੁ ਘੰਟੇ ਤਾਂ ਮਾਮੂਲੀ ਗੱਲ ਲੱਗ ਹੀ ਜਾਣੇ ਆ, ਕਿ ਉਹਨਾਂ ਨੇ ਨਹਾਉਣਾ ਧੋਣਾ ਵੀ ਹੁੰਦਾ ਸੀਗਾ ਜੀ, ਗੱਡੀ 'ਚ ਕੱਪੜੇ ਬਦਲਣੇ, ਫਿਰ ਨਹਾਉਣਾ ਧੋਣਾ, ਫਿਰ ਰਸਤੇ 'ਚ ਖਾਣਾ ਵੀ ਖਾਣਾ। ਫਿਰ ਮੈਂ ਕਹਿਣਾ ਪੁੱਤ ਵੀ ਰਸਤੇ 'ਚ ਨਾ ਬੈਠੋ, ਜਿਹੜੀ ਕੋਈ ਚੀਜ਼ ਖਾਣੀ ਆ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਬਣਾ ਕੇ ਰੱਖੂੰ ਤੁਹਾਡੇ ਆਉਂਦਿਆਂ ਨੂੰ।
ਹੂੰ। ਹੂੰ।
ਐਂ ਮੰਨ ਲੈਂਦੇ ਸੀ ਕਹਿਣੇ ਕਹਿਣੇ ਚਲੋ ਡੈਡੀ ਬਣਾ ਦਿਓ।
ਨਹੀਂ, ਜਦੋਂ ਨੌਜਵਾਨ ਪੁੱਤ ਵੱਡੇ ਹੁੰਦੇ ਨੇ ਹਨਾ, ਪਿਓ ਦੇ ਉਹਦੇ ਵਿੱਚ ਦੋਸਤੀ ਵਾਲਾ ਇੱਕ ਜਿਹੜਾ ਰਿਸ਼ਤਾ ਬਣ ਜਾਂਦਾ ਹੈ ਨਾ ਤੇ।
ਹਾਂਜੀ ਹਾਂਜੀ। ਹਾਂਜੀ, ਨਹੀਂ ਦੋਸਤੀ ਵਾਲਾ ਇਹਦੇ ਆਪਦੇ ਚਾਚੇ ਨਾਲ ਸੀਗਾ ਜੀ, ਮੇਰੇ ਨਾਲ ਤਾਂ ਐਵੇਂ ਘੱਟ ਹੀ ਹੁੰਦਾ, ਇਹਦੇ ਚਾਚੇ ਨਾਲ ਸੀਗਾ ਦੋਸਤੀ ਵਾਲਾ ਕੰਮ, ਮੈਨੂੰ ਤਾਂ ਕਦੇ ਹੀ ਕਹਿੰਦਾ ਹੁੰਦਾ ਸੀ ਡੈਡੀ।
ਅੱਛਾ ਜੀ। ਹੂੰ।
ਹੂੰ।
ਹਾਂ ਨਹੀਂ, ਮੈਂ ਹਜੇ ਕਹਿਣਾ, ਮੈਂ ਪੁੱਤ ਤੂੰ ਹਨੇਰਾ ਨਾ ਕਰਿਆ ਕਰ, ਤੂੰ ਜਲਦੀ ਆ ਜਾਇਆ ਕਰ। ਉਹ ਡੈਡੀ ਤੁਸੀਂ ਊਈਂ ਡਰੀ ਜਾਂਦੇ ਹੋ, ਅੱਜ ਕੱਲ੍ਹ ਅਸੀਂ ਤਾਂ ਗੱਡੀ 'ਚ ਜਾਂਦੇ ਹਾਂ, ਸਾਨੂੰ ਇਹੋ ਜਿਹੇ ਬੰਦਿਆਂ ਤੋਂ ਨਹੀਂ ਡਰੀਦਾ ਹੁੰਦਾ ਹੈ। ਇਹ ਮੈਨੂੰ ਤਾਂ ਇੱਦਾਂ ਕਹਿੰਦਾ ਹੁੰਦਾ ਸੀਗਾ ਜੀ ਇਹ ਬਸ।
ਤੁਸੀਂ ਦੱਸਿਆ ਜਿਵੇਂ ਜਿਨ੍ਹਾਂ ਦੇ ਨਾਲ ਜਿਨ੍ਹਾਂ ਨੇ ਸਾਜ਼ਿਸ਼ ਜਿਹੜੀ ਰਚੀ ਸੀਗੀ ਹੈ ਨਾ, ਉਹਨਾਂ ਨੇ ਆਪਣੇ ਵੱਲੋਂ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਕਹਿ ਲਓ ਵੀ ਰੱਬ ਨੇ ਇਹਨਾਂ ਨੂੰ ਅੱਗੇ।
ਹਾਂਜੀ ਹਾਂਜੀ। ਇਹ ਤਾਂ ਮਾਲਕ ਨੇ ਰੱਖਿਆ ਜੀ, ਉਹ ਤਾਂ ਆਪਦੇ ਜਾਣੀ ਖਤਮ ਕਰ ਗਏ ਸੀਗੇ, ਉਹ ਤਾਂ ਪੂਰਾ ਖਤਮ ਕਰਕੇ ਸਿੱਟ ਕੇ ਗਏ ਆ।
ਹੂੰ।
ਇਹ ਤਾਂ ਹੁਣ ਮਾਲਕ ਦੀ ਕਿਰਪਾ ਹੋਈ ਆ, ਐਵੇਂ ਕਹੀਏ ਮਾਲਕ ਨੇ ਸਾਨੂੰ ਦੁਬਾਰੇ ਮੋੜ ਕੇ ਦਿੱਤਾ ਇਹ, ਅਤੇ ਉਹਨਾਂ ਨੇ ਕੋਈ ਕਸਰ ਨਹੀਂ ਸੀਗੀ ਜੀ, ਉਹ ਪੂਰਾ ਖਤਮ ਕਰ ਗਏ ਸੀਗੇ ਜੀ ਆਪਦੇ।
ਹੂੰ। ਤੇ ਲੱਤ ਜਿਹੜੀ ਕੱਟਣੀ ਪਈ ਹੈ, ਉਹ ਕੀ ਹੋਇਆ ਸੀਗਾ ਕਿ ਉਹ ਡਾਕਟਰ ਦੇ ਵੱਲੋਂ ਇਲਾਜ ਵਿੱਚ?
ਇਹ ਹੁਣ ਪਰਮਾਤਮਾ ਨੂੰ ਪਤਾ ਜੀ ਜਾਂ ਡਾਕਟਰਾਂ ਤੋਂ ਕੋਈ ਅਣਗਹਿਲੀ ਹੋ ਗਈ। ਅਤੇ ਡਾਕਟਰ ਤਾਂ ਕਹਿੰਦੇ ਵੀ ਵੀ ਇਹਦੀ ਲੱਤ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਸੀਗੀ ਵੀ ਜਦੋਂ ਇਹਦਾ ਪੱਟ ਟੁੱਟਿਆ, ਇਹ ਉਵੇਂ ਹੀ ਚੱਕ ਕੇ ਲੈ ਗਏ ਵੀ ਉਹ ਜਿਹੜਾ ਹੱਡ ਐਂ ਲਮਕਦਾ ਗਿਆ, ਉਹਨੇ ਨਾੜਾਂ ਵੱਢਤੀਆਂ। ਹੁਣ ਕਿਹਦਾ ਸੱਚ ਮੰਨੀਏ?
ਹੂੰ।
ਅਤੇ ਡਾਕਟਰ ਕਹਿੰਦਾ ਵੀ ਤਾਂ ਇਹਦੀ ਲੱਤ ਕੱਟਣੀ ਪਊ ਵੀ ਇਹਦੀਆਂ ਨਾੜਾਂ ਜੁੜੀਆਂ ਨਹੀਂ ਸਹੀ ਤਰੀਕੇ, ਸਰਕਲ ਹੀ ਨਹੀਂ ਚੱਲਿਆ ਜੀ ਖੂਨ ਦਾ।
ਅੱਛਾ ਜੀ, ਤੇ ਸਿਰ 'ਚ ਵੀ ਲੱਗੀਆਂ ਸੀ ਸੱਟਾਂ?
ਹਾਂਜੀ। ਸਿਰ 'ਚ ਸੱਟ ਲੱਗੀ, ਸਿਰ 'ਚ ਸੱਤ ਅੱਠ ਟਾਂਕੇ ਆ ਇਹਦੇ।
ਅੱਛਾ ਜੀ, ਉੱਦਾਂ ਸਰੀਰ 'ਚ ਉਹ ਕੋਈ ਹੋਰ ਅੰਦਰੂਨੀ ਸੱਟ ਤਾਂ ਨਹੀਂ ਕੋਈ?
ਹੂੰ। ਨਹੀਂ, ਹੋਰ ਕਿਤੇ ਨਹੀਂ ਜੀ, ਹੋਰ ਕਿਤੇ ਨਹੀਂ ਗੀ ਸੱਟ ਹੈਗੀ ਜੀ, ਬਸ ਸਿਰ 'ਤੇ ਆ ਅਤੇ ਲੱਤ 'ਤੇ ਆ। ਬਾਕੀ ਪੂਰੇ ਸਰੀਰ ਦੀ ਵੀ ਐਮ ਆਰ ਆਈ ਕਰਾਈ ਆਪਾਂ, ਸਿਰ ਦੀ ਵੀ ਕਰਾਉਂਦੇ ਹਾਂ, ਸਾਰੇ ਸਰੀਰ ਦੇ ਟੈਸਟ ਕਰਾਉਂਦੇ ਹਾਂ ਜੀ, ਕੋਈ ਨੁਕਸ ਨਹੀਂ, ਬਾਕੀ ਇਹਦੇ 'ਚ ਹੀ ਨੁਕਸ।
ਹੂੰ। ਤਾਂ ਮਾਤਾ ਜੀ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਮਾਵਾਂ ਲਈ ਤਾਂ ਵੈਸੇ ਹੀ ਪੁੱਤਾਂ ਦਾ ਪਿਆਰ ਜਿਹੜਾ ਵੱਖਰਾ ਹੁੰਦਾ ਹੈ, ਤੇ ਜੇ ਅਸੀਂ ਦੇਖੀਏ ਅੱਜ ਬੀਰੀ ਨੂੰ ਤੁਸੀਂ ਉਸੇ ਤਰੀਕੇ ਨਾਲ ਸੰਭਾਲ ਰਹੇ ਹੋ ਜਿਵੇਂ ਬਚਪਨ ਦੇ ਵਿੱਚ ਸੰਭਾਲਦੇ ਸੀਗੇ, ਹੈ ਨਾ?
ਹਾਂਜੀ ਹਾਂਜੀ
ਜਦੋਂ ਅ, ਬੱਚੇ ਘਰ ਦੇ ਵਿੱਚ ਆਉਂਦੇ ਨੇ ਤਾਂ ਜਿਹੜਾ ਪਾਲਣ ਪੋਸ਼ਣ ਹੈ ਸਭ ਤੋਂ ਵੱਧ ਮਾਂ ਧਿਆਨ ਰੱਖਦੀ ਹੈ।
ਹਾਂਜੀ ਹਾਂਜੀ।
ਕੀ ਅ, ਜਿਹੜਾ ਤੁਹਾਨੂੰ ਇਸ ਤਰੀਕੇ ਨਾਲ ਮਹਿਸੂਸ ਹੁੰਦਾ, ਕਿਉਂਕਿ ਜਿਹੜੇ ਪੁੱਤ ਨੂੰ ਆਪ ਹੱਥੀਂ ਚੂਰੀਆਂ ਕੁੱਟ ਕੇ ਖਵਾਈਆਂ ਹੋਣ, ਇਸ ਤਰੀਕੇ ਨਾਲ ਹੋਵੇ ਤਾਂ ਮੈਨੂੰ ਲੱਗਦਾ ਦਿਲ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ।
ਦੁੱਖ ਤਾਂ ਪਹੁੰਚਦਾ ਹੀ ਹੈ ਜੀ।
ਜੀ। ਤੁਸੀਂ ਜਦੋਂ ਆਪ ਹਿੰਮਤ ਰੱਖਦੇ ਹੋ ਜਿਹੜੀ ਬੀਰੀ ਨੂੰ ਦੇਖ ਕੇ, ਕਿਉਂਕਿ ਭਾਵੁਕ ਹੋ ਰਹੇ ਨੇ, ਬਟ ਹਿੰਮਤ ਤੁਹਾਡੀ ਹੈ ਜਿਹੜੀ ਅੱਜ ਬੀਰੀ ਬੋਲਣ ਵਾਲਾ, ਡਾਕਟਰਾਂ ਨੇ ਤਾਂ ਕਹਿ ਤਾ ਚਲੋ ਬੋਲਣਾ ਸ਼ੁਰੂ ਕਰਨਾ, ਤੁਸੀਂ ਗੱਲਾਂ ਬਾਤਾਂ ਮਾਰਦੇ ਹੋ, ਰਿਸਪੌਂਸ ਕਰਦੇ ਹੋ, ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਚੀਜ਼ ਰੱਖੀ ਜਾਂਦੀ।
ਹਾਂਜੀ, ਹਿੰਮਤ ਰੱਖਣੀ ਬਹੁਤ ਔਖੀ ਹੈ ਜੀ। ਕਹਿ ਤਾਂ ਦਿੰਦੇ ਸਾਰੇ ਮਾਂ ਧੰਨ ਵਾ, ਪਰ ਧੰਨ ਬਣਨਾ ਬਹੁਤ ਔਖਾ। ਸਾਰਾ ਦਿਨ ਮੈਂ ਉਹਨੂੰ ਇਹ ਹਾਲਤ 'ਚ ਦੇਖਦੀ ਹਾਂ, ਮੇਰੀਆਂ ਆਂਦਰਾਂ ਫਿਰ ਦੁਰਸੀਸਾਂ ਹੀ ਦਿੰਦੀਆਂ ਨੇ ਬੈਰੀਆਂ ਨੂੰ ਵੀ ਜੇ ਤੁਹਾਡਾ ਕੁਛ ਵਿਗਾੜਿਆ ਸੀਗਾ ਇਹਨਾਂ, ਤੁਸੀਂ ਸਾਹਮਣੇ ਆ ਕੇ ਪੁੱਛ ਲੈਂਦੇ, ਸਾਤੋਂ ਪੁੱਛ ਲੈਂਦੇ, ਕਿਸੇ ਪੰਚਾਇਤ 'ਚ ਇਕੱਠ ਕਰ ਲੈਂਦੇ, ਫਿਰ ਮੇਰੇ ਪੁੱਤ ਦੀ ਏਕੜ ਨਾ ਕਰਦੇ।
ਹੂੰ। ਹੂੰ।
ਉਹਨਾਂ ਨੇ ਕਿਹਾ ਸੀ ਵੀ ਨਾਂ ਨਹੀਂ ਹੋਣ ਦੇਣਾ ਇਹਦਾ, ਨਾਂ ਤਾਂ ਹੁਣ ਉਦੋਂ ਵੀ ਜ਼ਿਆਦੇ ਆ।
ਹੂੰ। ਉਹੀ ਲੋਕ ਮੈਨੂੰ ਲੱਗਦਾ ਬਹੁਤ ਪਿਆਰ ਕਰਨ ਵਾਲੇ।
ਹਾਂਜੀ ਹਾਂਜੀ, ਨਾਂ ਤਾਂ ਹੁਣ ਹਾਂਜੀ ਬਹੁਤ ਪਿਆਰ ਕਰਦੇ ਨੇ, ਜਿਹੜਾ ਨਹੀਂ ਵੀ ਸੀ ਜਾਣਦਾ ਹੁਣ ਉਹ ਵੀ ਸਾਨੂੰ ਵੀ ਜਾਣਦਾ, ਇਹਨੂੰ ਵੀ ਜਾਣਦਾ ਵਾ।
ਜੀ।
ਨਾਂ ਖਤਮ ਕਰਨਾ ਚਾਹੁੰਦੇ ਸੀ, ਪਰ ਰੱਬ ਨੇ ਮੇਰੇ ਪੁੱਤ ਦਾ ਨਾਂ ਰੱਖਿਆ ਵਾ। ਦੁਨੀਆ ਕੋਨੇ ਕੋਨੇ 'ਚੋਂ ਆਉਂਦੀ ਹੈ ਮਿਲਣ, ਵੈਰੀ ਹੁਣ ਦੇਖਦੇ ਹੀ ਹੋਣਗੇ, ਕਿਹੜਾ ਨਹੀਂ ਦੇਖਦੇ।
ਹੂੰ, ਬਿਲਕੁਲ।
ਹਾਂਜੀ।
ਤੁਹਾਨੂੰ ਕਦੀ ਦੱਸਿਆ ਸੀ ਇਹਨਾਂ ਨੇ ਕਿ ਮੈਨੂੰ ਇੱਦਾਂ ਬੋਲਦੇ ਨੇ ਵੀ ਇਹ ਗੱਲਬਾਤ ਧਮਕੀਆਂ ਦਿੰਦੇ ਨੇ, ਕੁਛ ਵੀ ਘਰ 'ਚ ਗੱਲ ਹੁੰਦੀ ਸੀ?
ਹਾਂਜੀ, ਇੱਦਾਂ ਤਾਂ ਗੱਲ ਕਰਦਾ ਸੀ, ਮੈਂ ਪੁੱਛਦੀ ਰਹਿੰਦੀ ਸੀ ਦੂਜੇ ਤੀਜੇ ਦਿਨ ਮੈਂ ਪੁੱਛਦੀ ਰਹਿੰਦੀ।
ਹੂੰ, ਕਿਉਂਕਿ ਜਦੋਂ ਕੋਈ ਇਹੋ ਜਿਹੇ ਅ, ਚੀਜ਼ ਵਿੱਚ ਹੋਵੇ, ਖੇਡ ਵਿੱਚ ਹੋਵੇ, ਜਿੱਥੇ ਮਰਜ਼ੀ ਹੋਵੇ, ਮੈਨੂੰ ਲੱਗਦਾ ਵੀ ਆਸ-ਪਾਸ ਦੇ ਜਿਹੜੇ ਲੋਕ ਨੇ ਉਹ ਖਾਰ ਖਾਣੀ ਸ਼ੁਰੂ ਕਰ ਦਿੰਦੇ ਨੇ।
ਹਾਂਜੀ। ਹਾਂਜੀ ਹਾਂਜੀ, ਮੈਂ ਪੁੱਛਦੀ ਰਹਿੰਦੀ ਸੀਗੀ ਜੀ, ਅਸੀਂ ਸਾਰੇ ਪੁੱਛਦੇ ਰਹਿੰਦੇ ਸੀਗੇ ਵੀ ਪੁੱਤ ਤੈਨੂੰ ਕਿਸੇ ਰਸਤੇ 'ਚ ਤਾਂ ਨਹੀਂ ਮਿਲਦੇ ਜਾਂ ਤੈਨੂੰ ਕੋਈ ਤੰਗ ਤਾਂ ਨਹੀਂ ਕਰਦੇ ਜਾਂ ਤੇਰੀ ਕੋਈ ਲੜਾਈ ਕਿਸੇ ਨਾਲ ਨਹੀਂ?
ਹੂੰ।
ਕਹਿ ਦਿੰਦਾ ਸੀ ਮੰਮੀ ਉਹ ਤਾਂ ਮਿਲੇ ਹੀ ਨਹੀਂ ਕਦੇ, ਮਿਲੇ ਹੀ ਨਹੀਂ ਕਦੇ।
ਹੂੰ।
ਕੋਈ ਵੀ ਗੱਲਬਾਤ ਨਹੀਂ ਸੀਗੀ, ਕੋਈ ਵੀ ਗੱਲਬਾਤ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਸੀ ਸਾਡੀ। ਕੀ ਪਤਾ ਉਹਨਾਂ ਦੇ ਮਨ ਦੇ ਵਿੱਚ ਕੀ ਸੀਗੀ ਪੂਰੀ ਜਿਹੜੀ। ਇੱਦਾਂ ਮੈਂ ਕਹਿਣਾ ਚਾਹੁੰਦੀ ਹਾਂ ਬਈ ਜਦੋਂ ਮੇਰਾ ਪੁੱਤ ਘਰੋਂ ਗਿਆ ਵਾ, ਇਹ ਸਾਨੂੰ ਪਤਾ ਸੀ ਜਾਂ ਯਾਰਾਂ ਦੋਸਤਾਂ ਨੂੰ ਪਤਾ ਸੀਗਾ ਵੀ ਕਿੱਥੋਂ ਆ ਰਿਹਾ, ਕਿੱਥੇ ਜਾਂਦਾ।
ਹੂੰ। ਬਿਲਕੁਲ।
ਮੇਰੇ ਨਾਲ ਪੌਣੇ ਦਸ ਵਜੇ ਗੱਲ ਹੋਈ ਆ ਰਾਤ ਨੂੰ, ਕਹਿੰਦਾ ਮੰਮੀ ਮੈਂ ਆ ਜਾਣਾ, ਅੱਧੇ ਘੰਟੇ ਤੱਕ ਆ ਗਿਆ, ਤੂੰ ਪੈ ਜਾ।
ਅੱਛਾ ਜੀ। ਹੂੰ।
ਮੈਂ ਕਿਹਾ ਕੋਈ ਨਹੀਂ, ਮੈਂ ਜਾਗਦੀ ਹਾਂ, ਮੈਂ ਪਈ ਨਹੀਂ ਹੈਗੀ, ਤੂੰ ਆ ਜਾ ਛੇਤੀ।
ਹੂੰ।
ਕਹਿੰਦਾ ਮੇਰੇ ਨਾਲ ਹੀ ਨੇ ਸਾਡੇ, ਮੇਰੇ ਦੋਸਤ ਮੇਰੇ ਨਾਲ ਹੀ ਨੇ।
ਹੂੰ।
ਸਾਨੂੰ ਇਹ ਵੀ ਪਤਾ ਸੀ ਵੀ ਦੋਸਤ ਕਿਹੜੇ ਕਿਹੜੇ ਨੇ ਨਾਲ।
ਜੀ।
ਅਤੇ ਗੱਲ ਹੋਈ ਹੈ ਉਦੋਂ ਮਗਰੋਂ ਹੁਣ ਕਿਸੇ ਨੂੰ ਕੀ ਪਤਾ ਸੀਗਾ। ਇਹ ਗੱਲ ਪੂਰੀ ਸਾਰੀ ਪਲੈਨਿੰਗ ਕਰੀ ਹੈ ਇਹਨਾਂ ਨੇ ਵੀ ਇੱਥੇ ਵੀ ਆ ਗਿਆ, ਇੰਨੇ ਵਜੇ ਇੱਥੇ ਪਹੁੰਚ ਗਿਆ, ਇੰਨੇ ਵਜੇ ਇੱਥੇ ਪਹੁੰਚ ਗਿਆ। ਕੁਛ ਕੁ ਨਾਲ ਦੇ, ਕੁਛ ਕੁ ਜਿਹੜੇ ਬਹੁਤਿਆਂ ਜ਼ਿਆਦਿਆਂ ਦੇ ਫੋਨ ਚੱਲਦੇ ਜਦੋਂ ਹੋਸਪਿਟਲ ਦੇ ਵਿੱਚ, ਹੁਣ ਮੈਂ ਨਾਂ ਨਹੀਂ ਲੈਣਾ ਹੈਗਾ, ਬਹੁਤ ਮੁੰਡੇ ਸੀਗੇ ਜਿਹੜੇ ਪਿੱਛੇ ਗਏ, ਉਹਨਾਂ ਨੇ ਮਤਲਬ ਦੱਸਿਆ ਵੀ ਮੇਰਾ ਵੀ ਫੋਨ ਗਿਆ, ਮੈਂ ਵੀ ਫੋਨ ਕਰਿਆ ਵੀਰੀ ਨੂੰ, ਮੈਂ ਵੀ ਫੋਨ ਕਰਿਆ।
ਹੂੰ। ਜੀ, ਜੀ।
ਹੁਣ ਕੀ ਪਤਾ ਵੀ ਕਿਹਨੇ ਗਾਹਾਂ ਕਿਹਨੂੰ ਦੱਸਿਆ ਵਾ।
ਉਹੀ ਗੱਲ ਘੁਮਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ।
ਹਾਂਜੀ ਦੋ ਹਾਂਜੀ ਹਾਂਜੀ ਹਾਂ, ਗੱਲ ਘੁਮਾ ਘਮੂ ਕੇ ਉਹਨਾਂ ਤੱਕ ਪਹੁੰਚ ਗਈ ਵੀ ਕਿੱਥੇ ਵੀਰੇ ਆ ਗਿਆ।
ਹੂੰ।
ਹੁਣ ਨਹੀਂ ਤਾਂ ਪਤਾ ਨਹੀਂ ਹੁੰਦਾ ਹੈਗਾ ਜਦੋਂ ਸਾਢੇ ਦਸ ਵਜੇ ਕਿਸੇ ਦਾ ਬੱਚਾ ਬਾਹਰ ਹੋਵੇ।
ਹੂੰ।
ਅੱਗੇ ਰੋਜ਼ਾਨਾ ਜਾਂਦਾ ਹੀ ਆ, ਕੋਈ ਜਨਮ ਦਿਨ ਆ ਗਿਆ, ਯਾਰਾਂ ਦੋਸਤਾਂ ਨਾਲ ਜਾਂਦਾ ਸੀ, ਕਿਸੇ ਦਾ ਜਨਮ ਦਿਨ ਆ ਗਿਆ ਜਾਂ ਖੇਡਣ ਜਾਂਦਾ ਸੀਗਾ, ਮਿਹਨਤ ਲਾਉਣ ਜਾਂਦਾ ਸੀ।
ਹੂੰ।
ਕਿਸੇ ਨੂੰ ਤਾਂ ਪਰ ਕੋਈ ਪਤਾ ਨਹੀਂ, ਪਤਾ ਤਾਂ ਨਾਲਦਿਆਂ ਨੂੰ ਹੀ ਸੀਗਾ ਜੀ।
ਹੂੰ।
ਆਪਾਂ ਮੈਂ ਇਹ ਨਹੀਂ ਕਹਿੰਦੀ ਵੀ ਨਾਲਦਿਆਂ ਨੇ, ਪਰ ਮੈਂ ਉਹਨਾਂ ਦਾ ਇਹ ਵੀ ਸ਼ੁਕਰ ਕਰਦੀ ਹਾਂ ਵੀ ਲੈ ਗਏ ਮੌਕੇ 'ਤੇ ਚੱਕ ਕੇ ਉਹ, ਪਰ ਉਹਨਾਂ ਤੋਂ ਬਿਨਾਂ ਕਿਸੇ ਨੂੰ ਨਹੀਂ ਸੀ ਪਤਾ ਵੀ ਸਾਡਾ ਮੁੰਡਾ ਕਿੱਥੇ ਗਿਆ ਕਿੱਥੇ ਨਹੀਂ।
ਬਿਲਕੁਲ, ਬਿਲਕੁਲ। ਹੂੰ, ਤੇ ਅ, ਕਿੱਥੇ ਇੱਥੇ ਪਿੰਡ ਦੇ ਵਿੱਚ ਹੀ ਇਹ ਹੋਇਆ ਸੀ ਜਿਹੜਾ?
ਹਾਂਜੀ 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 ਕੁਛ ਕੁ ਥੋੜ੍ਹੀ ਦੂਰ ਆ ਜੀ, ਦੋ ਕੁ ਮਿੰਟ ਦਾ ਰਸਤਾ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਜੋਧਾ ਨਾਲੇ 'ਤੇ ਹੋਇਆ ਜੀ ਇਹ।
ਹੂੰ, ਤੇ ਹੁਣ ਤੁਸੀਂ ਕਿਹੜੇ ਚਾਅ ਜਿਹੜੇ ਤੁਹਾਡੇ ਥੋੜ੍ਹੇ ਕਹਿ ਲਓ ਵੀ ਅ, ਹੁਣ ਤਾਂ ਚਲੋ ਠੀਕ ਹੋਣਗੇ ਜਲਦੀ, ਫਿਰ ਤੋਂ ਦੁਬਾਰਾ ਤੁਹਾਡੇ ਨਾਲ ਉਸੇ ਤਰੀਕੇ ਨਾਲ ਰਹਿਣਗੇ, ਕਿਹੜੇ ਕਿਹੜੇ ਚਾਅ ਜਿਹੜੇ ਅਧੂਰੇ ਰਹਿ ਗਏ?
ਹਾਂਜੀ। ਸਾਰੇ ਚਾਅ ਹੁਣ ਮਾਵਾਂ ਨੂੰ ਮੰਗਣ ਵਿਆਹੁਣ ਦਾ ਹੁੰਦਾ, ਦੇ ਦੇਖਣ ਦਾ ਹੁੰਦਾ ਵੀ ਸਾਡੇ ਵੀ ਪਰਿਵਾਰ ਵਧੇ, ਬੱਚੇ ਬ ਬਾਲ ਬੱਚੇ ਖੇਡਣ ਵਿਹੜੇ 'ਚ, ਇਹੀ ਚਾਅ ਹੁੰਦਾ ਮਾਵਾਂ ਨੂੰ ਤਾਂ ਵੀ ਮੈਂ ਵੀ ਕਦੇ ਪੁੱਤ ਵਿਆਹਾਂ, ਦੇਖਾਂ, ਸਭ ਦੇ ਦੇਖਦੀ ਹਾਂ।
ਹੂੰ। ਹੂੰ। ਜੀ। ਹੂੰ। ਹੂੰ। ਜੀ।
ਕੋਈ ਨਹੀਂ ਹੋਊਗਾ, ਪਰਮਾਤਮਾ ਉਹ ਦਿਨ ਲਿਆਊਗਾ, ਮੈਂ ਤਾਂ ਵਿਸ਼ਵਾਸ ਕਰਦੀ ਹਾਂ ਮਾਲਕ 'ਤੇ।
ਪਾਠ ਕਰਦੇ ਹੋ ਇਹਨਾਂ ਦੇ ਕੋਲ ਬੈਠ ਕੇ?
ਹਾਂਜੀ ਹਾਂਜੀ, ਹਰ ਟਾਈਮ ਕੋਲੇ ਪਾਠ ਕਰਦੇ ਹਾਂ ਇਹਨਾਂ ਦੇ, ਇੱਕ ਜਣਾ ਤਾਂ ਕਰੀ ਜਾਂਦੇ ਹਾਂ ਜੀ ਅਸੀਂ।
ਹੂੰ।
ਸਿਮਰਨ ਇਹਨੂੰ ਵੀ ਕਰਾਈਦਾ ਜੀ, ਭਲਾ ਬੋਲ ਨਹੀਂ ਹੁੰਦਾ ਪਰ ਸੁਣਦਾ ਤਾਂ ਜ਼ਰੂਰ ਹੈ ਜੀ।
ਅੱਛਾ ਜੀ। ਹੂੰ, ਹੂੰ, ਹੂੰ।
ਹਾਂਜੀ।
ਲੋਕਾਂ ਦਾ ਸਹਿਯੋਗ ਮਿਲਿਆ? ਕਿਉਂਕਿ ਜਦੋਂ ਇੱਦਾਂ ਦਾ ਕੁਝ ਵਾਪਰ ਜਾਂਦਾ ਤਾਂ ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਤੱਕ ਗ- ਆਵਾਜ਼ ਪਹੁੰਚ ਜਾਂਦੀ ਆ, ਅਤੇ ਇਹਨਾਂ ਦਾ ਤਾਂ ਨਾਮ ਪਹਿਲਾਂ ਤੋਂ ਹੀ ਟੂਰਨਾਮੈਂਟ ਦੇ ਨਾਲ ਜਾਂ ਕਬੱਡੀ ਦੇ ਰਾਹੀਂ ਪਹਿਲਾਂ ਤੱਕ ਲੋਕਾਂ ਤੱਕ ਪਹੁੰਚਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਲੋਕਾਂ ਦਾ ਬਹੁਤ ਸਹਿਯੋਗ ਮਿਲਿਆ ਜੀ।
ਜੀ।
ਜਾਣੀ ਕਹਿ ਲਓ ਵੀ ਪੂਰੀ ਦੁਨੀਆ ਹੀ ਆਉਂਦੀ ਹੈ ਜੀ, ਕੋਈ ਰਿਹਾ ਹੀ ਨਹੀਂ ਹੈਗਾ ਵੀ ਜੋ ਸਾਡੇ ਘਰੇ ਰੋਜ਼ ਵੀਹ ਪੱਚੀ ਦਸ ਪੰਦਰਾਂ ਬੰਦੇ ਆਉਂਦੇ ਹੀ ਨੇ ਜੀ, ਬੰਦੇ ਬੁੜੀਆਂ ਬੱਚੇ ਵੀ ਤੱਕ ਮਿਲਣ ਆਉਂਦੇ ਨੇ ਜੀ।
ਹੂੰ। ਅੱਛਾ ਜੀ।
ਸਭ ਅਰਦਾਸਾਂ ਕਰਦੇ ਨੇ, ਕੋਈ ਅਖੰਡ ਪਾਠ ਵੀ ਕਰਾਉਂਦਾ, ਸਹਿਜ ਪਾਠ ਵੀ ਕਰਾਉਂਦੇ ਆ, ਚੁਪਹਿਰਾ ਸਾਹਿਬ ਵੀ ਕੱਟਦੇ ਆ ਜੀ ਇਹਦੀ ਤੰਦਰੁਸਤੀ ਲਈ।
ਅੱਛਾ ਜੀ।
ਹਾਂਜੀ, ਇੱਥੋਂ ਤੱਕ ਦੁਨੀਆ ਪਿਆਰ ਕਰਦੀ ਆ। ਤੁਸੀਂ ਨਾਂ ਮਿਟਾਉਣ ਵਾਲੇ ਹੋ, ਇਹ ਸ਼ਰਮ ਕਰੋ। ਹੁਣ ਇਹ ਦੇਖੋ ਬਈ ਮੇਰੇ ਪੁੱਤ ਲਈ ਅਰਦਾਸਾਂ ਕਿੰਨੀਆਂ ਨੇ।
ਬਿਲਕੁਲ। ਬਿਲਕੁਲ ਜੀ।
ਹਾਂਜੀ।
ਕਿੱਥੇ ਕਦੀ ਜਿੱਤਣ ਦੀ ਕਿਸੇ ਨੇ ਇਹ ਨਹੀਂ ਕਿਹਾ ਹੋਣਾ ਵੀ ਜਿੱਤ ਜਾਵੇ, ਕਿਸੇ ਨੂੰ ਪਤਾ ਤੱਕ ਨਹੀਂ ਹੋਣਾ ਜਦ, ਪਰ ਹੁਣ ਮੈਨੂੰ ਲੱਗਦਾ ਸਾਰੇ ਵਰਲਡ ਦੇ ਵਿੱਚ ਨਾਮ ਵੀ ਹੈ ਤੇ ਲੋਕ ਜਿਹੜੇ ਨੇ, ਤੁਸੀਂ ਜਿਵੇਂ ਦੱਸ ਰਹੇ ਹੋ, ਅਰਦਾਸਾਂ ਤੱਕ ਕਰਦੇ ਨੇ ਇਹਦੇ ਵਾਸਤੇ।
ਹਾਂਜੀ। ਹਾਂਜੀ ਹਾਂਜੀ ਹੁਣ ਸਾਨੂੰ ਪਹਿਲਾਂ ਸਾਨੂੰ ਨਹੀਂ ਸੀ ਕੋਈ ਜਾਣਦਾ, ਇਹਨੂੰ ਹੀ ਜਾਣਦੇ ਸੀ।
ਹਾਂ, ਹੁਣ ਤੁਹਾਨੂੰ ਜਾਣਦੇ ਸਾਰੇ।
ਹੁਣ ਸਾਨੂੰ ਜਾਣਦੇ ਆ, ਹੁੰਦਾ ਤਾਂ ਮਾਣ ਤਾਂ ਮਹਿਸੂਸ ਹੁੰਦਾ, ਪਰ ਦੁੱਖ ਹੁੰਦਾ ਵਾ।
ਕਿ ਇਸ ਕਾਰਨ ਕਰਕੇ ਜਾਣਦੇ ਵੀ ਇਹ ਘਟ ਘਟਨਾ ਵਾਪਰੀ ਹੈ।
ਹਾਂਜੀ, ਵੀ ਇਸ ਕਾਰਨ ਕਰਕੇ ਜਾਣਦੇ ਆ, ਖੇਡ ਦੇ ਕਰਕੇ ਜਾਣਦੇ ਤਾਂ ਸਾਨੂੰ ਹੋਰ ਖੁਸ਼ੀ ਮਹਿਸੂਸ ਹੋਣੀ ਸੀਗੀ। ਹੁਣ ਤਾਂ ਜੀ ਮਨ ਖਰਾਬ ਹੁੰਦਾ ਜਦੋਂ ਹੁਣ ਸਾਨੂੰ ਕੋਈ, ਅਸੀਂ ਬਾਹਰ ਜਾਂਦੇ ਹਾਂ, ਜਦੀ ਕਹਿ ਦਿੰਦੇ ਨੇ ਬੇਰੀ ਦੇ ਮੰਮੀ ਡੈਡੀ ਆਉਂਦੇ ਨੇ, ਜਦੀ ਖੜਾ ਕੇ ਖੜ੍ਹ ਜਾਂਦੇ ਨੇ।
ਜੀ।
ਫਿਰ ਹੁਣ ਮਨ ਉਦਾਸ ਹੋ ਜਾਂਦਾ ਜੀ।
ਚਲੋ, ਤੁਸੀਂ ਜਿਵੇਂ ਦੱਸ ਰਹੇ ਹੋ, ਤੁਸੀਂ ਵੀ ਅਰਦਾਸਾਂ ਕਰਦੇ ਹੋ ਹੈ ਨਾ, ਇਹਨਾਂ ਦੇ ਕੋਲ ਪਾਠ ਕਰਦੇ ਹੋ, ਇਹਨਾਂ ਦੇ ਵਿੱਚ ਜਿਹੜਾ ਅਸੀਂ ਜਜ਼ਬਾ ਵੀ ਦੇਖ ਰਹੇ ਹਾਂ, ਉਹ ਵੀ ਮੈਨੂੰ ਲੱਗਦਾ ਵੀ ਜਲਦ ਹੀ ਬੋਲਣ ਵੀ ਲੱਗਣਗੇ ਤੇ ਉਸੇ ਤਰੀਕੇ ਨਾਲ ਫਿਰ ਤੋਂ ਅ, ਚੂਰੀਆਂ ਕੁੱਟ ਕੇ ਖਵਾਓਗੇ, ਉਸੇ ਤਰੀਕੇ ਨਾਲ ਗਰਾਊਂਡ 'ਚ ਭੇਜਿਆ ਕਰੋਗੇ ਤਿਆਰ ਕਰਕੇ।
ਹਾਂਜੀ। ਹਾਂਜੀ ਹਾਂਜੀ ਬੋਲਣ। ਹਾਂਜੀ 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 ਗਰਾਊਂਡ 'ਚ ਤਾਂ ਭੇਜਾਂਗੇ ਜੀ। ਚੂਰੀਆਂ ਤਾਂ ਹੁਣ ਵੀ, ਖਾਣਾ ਪੀਣਾ ਤਾਂ ਉਹੀ ਆ ਜੀ।
ਅੱਛਾ ਜੀ।
ਚੂਰੀ ਦਾ ਸ਼ੌਕੀਨ ਤਾਂ ਹੁਣ ਵੀ ਆ, ਖਾਂਦਾ ਵਾ ਦੇਸੀ ਘਿਓ ਦੁੱਧ।
ਅੱਛਾ ਜੀ। ਹੋਰ ਕੁਝ ਇੱਦਾਂ ਕੋਈ ਇਸ਼ਾਰਿਆਂ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਕੁਝ ਸਮਝਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ?
ਹਾਂਜੀ, ਸਮਝਾਉਣ ਦੀ ਕਰਦਾ। ਜਿੱਦਾਂ ਕੋਈ ਇਹਦੇ ਪਸੰਦ ਦੀ ਚੀਜ਼ ਖਾਣੀ ਆ ਤਾਂ ਇਹਨੇ ਇਹਨੂੰ ਲਿਖ ਕੇ ਪੁੱਛ ਲਈਦਾ, ਇੱਦਾਂ ਥੋੜ੍ਹਾ ਹੱਥ ਰੱਖ ਦਿੰਦਾ, ਉਂਗਲ ਰੱਖ ਦਿੰਦਾ ਵੀ ਆਹ ਚੀਜ਼ ਖਾਣੀ ਆ।
ਹੂੰ। ਅੱਛਾ ਜੀ।
ਫਿਰ ਇਹਨੂੰ ਦੇ ਦੇਈਦੀ ਆ ਉਹੀ ਚੀਜ਼ ਪਸੰਦ ਦੀ ਬਣਾ ਕੇ।
ਹੂੰ।
ਬਾਕੀ ਮਾਂ ਨੂੰ ਪਸੰਦ ਦਾ ਪਤਾ ਹੀ ਹੁੰਦਾ ਉਹਦੇ ਬੱਚੇ ਦੀ ਦਾ ਵੀ ਕੀ ਖਾਣਾ ਚਾਹੁੰਦੀ ਹੈ।
ਬਿਲਕੁਲ। ਜੀ ਜੀ ਜੀ।
ਹਾਂਜੀ।
ਪਹਿਲਾਂ ਤੁਸੀਂ ਜਿਵੇਂ ਇਹਨਾਂ ਨੇ ਗਰਾਊਂਡ 'ਚ ਪ੍ਰੈਕਟਿਸ ਕਰਨ ਜਾਣੀ ਹੁੰਦੀ ਸੀ, ਤਿਆਰੀਆਂ ਕਰਕੇ ਰੱਖਦੇ ਸੀ ਖਾਣ ਪੀਣ ਦਾ ਸਾਰਾ ਸਮਾਨ।
ਹਾਂ ਹਾਂਜੀ ਹਾਂਜੀ ਮੈਂ ਤਿਆਰੀਆਂ ਕਰ ਦਿੰਦੀ ਸੀਗੀ। ਮੈਂ ਡੇਢ ਵਜੇ ਤਾਂ ਲੱਗ ਜਾਂਦੀ ਸੀਗੀ ਜੀ ਇਹਦੀ। ਇਹ ਸਵਾ ਸਾਢੇ ਤਿੰਨ ਨੂੰ ਪੂਰੀ ਜਾਣੀ ਖੁਰਾਕ ਖਾ ਕੇ ਆਪਦੀ ਹਜ਼ਮ ਕਰਕੇ ਚਾਰ ਵਜੇ ਨੂੰ, ਪੌਣੇ ਚਾਰ ਵਜੇ ਨੂੰ ਗਰਾਊਂਡ 'ਚ ਚਲਿਆ ਜਾਂਦਾ ਸੀਗਾ ਜੀ ਇਹ।
ਹੂੰ।
ਇਹ ਸਵਾ ਛੇ ਵਜੇ ਸ਼ਾਮ ਨੂੰ ਆਉਂਦਾ ਸੀਗਾ ਜੀ ਗਰਾਊਂਡ 'ਚ।
ਅੱਛਾ ਜੀ।
ਹਾਂਜੀ।
ਦੋ ਢਾਈ ਘੰਟੇ ਪੂਰੀ ਆਪਣੀ ਪ੍ਰੈਕਟਿਸ ਹੋਣੀ।
ਹਾਂਜੀ ਹਾਂਜੀ ਸਵੇਰੇ ਸਾਢੇ ਛੇ ਵਜੇ ਆਉਂਦਾ ਸੀਗਾ, ਪੰਜ ਛੇ ਪੰਜ ਵਜੇ ਜਾ ਕੇ, ਅਤੇ ਸ਼ਾਮ ਨੂੰ ਪੌਣੇ ਚਾਰ, ਚਾਰ ਵਜੇ ਦੇ ਕਰੀਬ ਜਾ ਕੇ ਇਹਨੇ ਸਾਢੇ ਛੇ, ਸਵਾ ਛੇ ਆਉਂਦਾ ਸੀਗਾ।
ਹੂੰ। ਇੱਕ ਨੌਜਵਾਨ ਪੁੱਤ ਦਾ ਸਰੀਰ ਜੋ ਕਿ ਬੋਡੀ ਉਹਨੇ ਆਪਣੀ ਹੈ ਡਾਈਟ ਖਾ ਕੇ ਗਰਾਊਂਡ 'ਚ ਪ੍ਰੈਕਟਿਸ ਕਰਕੇ ਬਣਾਈ, ਤੇ ਅੱਜ ਇਹ ਜਿਹੜਾ ਵਤੀਰਾ ਹੋਇਆ, ਜੋ ਵੀ ਘਟਨਾ ਮੈਨੂੰ ਲੱਗਦਾ ਸਾਜ਼ਿਸ਼ ਦੇ ਵਿੱਚ ਜਿਹੜੀ ਹੋਈ ਹੈ, ਮਨ ਨੂੰ ਤਾਂ ਚਲੋ ਦੁੱਖ ਲੱਗਦਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਲੋਕਾਂ ਨੇ ਹਿੰਮਤ ਨਹੀਂ ਹਾਰੀ, ਜੇ ਤੁਸੀਂ ਹਿੰਮਤ ਹਾਰ ਜਾਂਦੇ ਤਾਂ ਸ਼ਾਇਦ ਅੱਜ ਉਹ ਵੀ ਆਪਣੀ ਠੀਕ ਹੋਣ ਦੇ ਰਾਹ 'ਤੇ।
ਹਾਂਜੀ ਹਾਂਜੀ ਪਰ ਹਿੰਮਤ ਤਾਂ ਨਹੀਂ ਹਾਰਨੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਲੜਾਈ ਤਾਂ ਲ- ਲੜੋ, ਪਰ ਇਹ ਇੱਕਣ ਦਾ ਮਾਂ ਕਿਸੇ ਵੀ ਮਾਂ ਨਾਲ ਨਾ ਹੋਵੇ।
ਬਿਲਕੁਲ।
ਇੱਦਾਂ ਦੀ ਲੜਾਈ ਨਾ ਲੜੋ, ਸਾਹਮਣੇ ਬਹਿ ਕੇ ਗੱਲ ਕਰ ਲਓ। ਜੇ ਕੋਈ ਵੀ ਮਨ ਦੇ ਵਿੱਚ ਬੁਰਾ ਖਿਆਲ ਆ ਕਿਸੇ ਦੇ, ਉਹ ਕੋਈ ਪੰਚਾਇਤ ਮੈਂਬਰ ਬੁਲਾ ਕੇ ਜਾਂ ਕਿਸੇ ਥਾਣੇ ਕਚਹਿਰੀ 'ਚ ਗੱਲ ਕਰ ਲਓ, ਪਰ ਕਿਸੇ ਮਾਂ ਦੇ ਪੁੱਤ ਨਾਲ ਇੱਕਣ ਨਾ ਕਰੋ, ਜਿਵੇਂ ਅੱਜ ਬੇਰੀ ਨਾਲ ਹੋਇਆ।
ਹੂੰ। ਬਿਲਕੁਲ।
ਇਹੀ ਮੈਂ ਸਰਕਾਰ ਨੂੰ ਕਹਿੰਦੀ ਹਾਂ ਵੀ ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਨਹੀਂ ਉਹ ਦੇਣਗੇ।
ਦੁੱਖ ਤਾਂ ਲੱਗਦਾ ਬਾਹਰ ਘੁੰਮਦੇ ਨਜ਼ਰ ਆਉਂਦੇ ਜਿਹੜੇ।
ਹਾਂਜੀ, ਦੁੱਖ ਤਾਂ ਲੱਗਦਾ ਜੀ, ਬਹੁਤ ਦੁੱਖ ਲੱਗਦਾ। ਕੋਈ ਨਹੀਂ, ਜੇ ਉਹਨਾਂ ਨੂੰ ਸਰਕਾਰ ਨਹੀਂ ਸਜ਼ਾ ਦੇ ਸਕਦੀ, ਉਹ ਪਰਮਾਤਮਾ ਦੀ ਕਚਹਿਰੀ 'ਚੋਂ ਬਚਣਗੇ।
ਪਰਮਾਤਮਾ ਬਿਲਕੁਲ ਬਿਲਕੁਲ।
ਹੋਈ ਵੀ ਜਾਂਦਾ, ਦੀਂਦਾ ਵੀ ਆ, ਰੱਬ ਦਿਖਾਈ ਜਾਂਦਾ ਮੂਹਰੇ ਅੱਖਾਂ ਦੇ।
ਹੂੰ।
ਕੋਈ ਨਹੀਂ, ਮੈਂ ਤਾਂ ਬਸ ਰੱਬ ਨੇ ਹੌਸਲਾ ਦਿੱਤਾ, ਉਹਦੇ ਪਰਮਾਤਮਾ 'ਤੇ ਵਿਸ਼ਵਾਸ ਕਰੀ ਬੈਠੇ ਹਾਂ ਅਸੀਂ ਤਾਂ ਸਾਰਾ ਪਰਿਵਾਰ ਵੀ ਇੱਕ ਦਿਨ ਫੇਰ ਮੁੜ ਕੇ ਗਰਾਊਂਡਾਂ 'ਚ ਖੜ੍ਹਾ ਕਰਾਂਗੇ, ਕਰੂਗਾ ਪਰਮਾਤਮਾ ਜੀ।
ਜੀ ਜੀ ਬਿਲਕੁਲ, ਇਹ ਮਾਂ ਦੀਆਂ ਅਸੀਸਾਂ ਜਿਹੜੀਆਂ ਕਿ ਹਮੇਸ਼ਾ ਨਾਲ ਰਹਿੰਦੀਆਂ ਨੇ ਆਪਣੇ ਬੱਚਿਆਂ ਦੇ, ਤੇ ਇਸੇ ਤਰੀਕੇ ਨਾਲ ਬੀਰੀ ਢਹਿ ਪਈ ਜਿਹੜਾ ਨਾਮ ਗਰਾਊਂਡ ਦੇ ਵਿੱਚ ਪਹਿਲਾਂ ਗੂੰਜਦਾ ਸੀ, ਉਸੇ ਤਰੀਕੇ ਨਾਲ ਗੂੰਜੇਗਾ, ਕਿਉਂਕਿ ਰਿਕਵਰੀ ਦੀ ਜਿਹੜੀ ਹੈ ਉਹ ਚੀਜ਼ ਸਾਨੂੰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇੱਕ ਨੌਜਵਾਨ ਪੁੱਤ ਜਦੋਂ ਬੈੱਡ 'ਤੇ ਪੈ ਜਾਏ, ਮੰਜੇ 'ਤੇ ਪੈ ਜਾਏ, ਤਾਂ ਪਰਿਵਾਰ ਦੇ ਵਿੱਚ ਬਹੁਤ ਦੁੱਖ ਭਰਿਆ ਮਾਹੌਲ ਹੋ ਜਾਂਦਾ। ਜਦੋਂ ਇਹ ਘਟਨਾ ਵਾਪਰੀ ਸੀ ਤਾਂ ਇਹਨਾਂ ਨੇ ਕਾਫੀ ਚਿਰ ਜਿਹੜਾ ਸਬਰ ਕੀਤਾ, ਡਾਕਟਰਾਂ ਤੱਕ ਗਏ, ਇਲਾਜ ਜਿਹੜਾ ਮਹਿੰਗੇ ਤੋਂ ਮਹਿੰਗਾ ਇਲਾਜ ਕਰਾਇਆ ਤਾਂ ਕਿ ਪੁੱਤ ਦੀ ਜਿਹੜੀ ਜਾਨ ਬਚ ਜਾਵੇ। ਟਰੋਫੀਆਂ ਦੀ ਤਸਵੀਰਾਂ ਤੁਸੀਂ ਜਿਹੜੀਆਂ ਦੇਖੀਆਂ ਨੇ, ਇੱਕ ਨਹੀਂ, ਦੋ ਨਹੀਂ, ਕਿੰਨੀਆਂ ਹੀ ਟਰੋਫੀਆਂ, ਕਿੰਨੇ ਕੈਸ਼ ਪ੍ਰਾਈਜ਼ ਜਿਹੜਾ ਬੀਰੀ ਢਹਿ ਪਈ ਦੇ ਨਾਂ 'ਤੇ ਹੋਏ ਨੇ, ਤੇ ਉਸੇ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਲਦੀ ਮੈਦਾਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ, ਕਿਉਂਕਿ ਪਹਿਲਾਂ ਜਿਹੜਾ ਨਾਮ ਗੂੰਜਦਾ ਸੀਗਾ, ਜੋ ਘਟਨਾ ਵਾਪਰੀ, ਸ਼ਾਇਦ ਉਹ ਰੱਬ ਨੇ ਇੱਕ ਕਹਿ ਲਓ ਹੱਥ ਰੱਖ ਦਿੱਤਾ ਕਿ ਜਾਨ ਬਚ ਗਈ, ਤੇ ਜੇ ਜਾਨ ਬਚ ਜਾਵੇ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ will power, ਉਹ ਜਜ਼ਬਾ ਦੇ ਨਾਲ ਇਨਸਾਨ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕਦਾ। ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times.